ਸਤਿ ਸ਼੍ਰੀ ਅਕਾਲ ਜੀ ਸਾਡੇ ਸਾਰੇ ਯੂਟਿਊਬਰ ਵਿਊਜ਼ ਨੂੰ, YouTube family ਨੂੰ। ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਸਾਡੀ ਵੀਡੀਓਜ਼ ਨੂੰ, ਸਾਨੂੰ ਬਹੁਤ ਕਾਲਸ ਆ ਰਹੀਆਂ ਤੇ ਅਸੀਂ ਅੱਜ ਲੈ ਕੇ ਆਏ ਹਾਂ ਸਾਡੇ ਸ਼ਹਿਰ ਦੀ ਸ਼ਾਨ ਆਨ ਬਾਨ ਭੋਲਾ ਭਲਵਾਨ ਜੀ। ਤੇ ਇਹ ਤੁਹਾਨੂੰ ਮੈਂ ਦੱਸਣਾ ਚਾਹੂੰਗਾ, ਯਸ਼ ਬਿੱਟੂ ਵੀ ਜੀ ਉਹਨਾਂ ਦੇ ਛੋਟੇ ਬ੍ਰਦਰ ਨੇ, ਉਹਨਾਂ ਦੇ ਬਹੁਤ ਖਾਸ ਦੋਸਤ ਨੇ ਸਰ- ਅਹ ਗੁਰਦਾਸ ਮਾਨ। ਉਹ ਸਾਹਾਂ 'ਚ ਸਾਹ ਲੈਂਦੇ ਆ, ਇਕੱਠੇ ਪੜ੍ਹੇ ਨੇ ਫਿਜ਼ੀਕਲ ਕਾਲਜ, ਬਾਈ ਜੀ ਮੇਰੇ ਖਿਆਲ ਪੜ੍ਹੇ ਆ ਤੇ ਫਿਜ਼ੀਕਲ ਕਾਲਜ 'ਚ ਪੜ੍ਹੇ, ਤੇ ਬਾਈ ਜੀ ਨਾਲ ਹੀ ਇੰਨਾ ਪਿਆਰ ਹੈ, ਤੁਸੀਂ ਬਲੀਵ ਨਹੀਂ ਕਰਨਾ। ਗੁਰਦਾਸ ਮਾਨ ਮਾਨ ਸਾਹਿਬ ਇਹੋ ਜਿਹੇ ਬੰਦੇ ਨੇ, ਮੇਰਾ ਖਿਆਲ ਉਹ ਕਿ ਜੇ ਕਿਸੇ ਤੋਂ ਇੱਥੇ ਕੋਟਕਪੂਰੇ ਆ ਕੇ ਗੀਤ ਸੁਣਦੇ ਆ ਸਪੈਸ਼ਲ ਬਾਈ ਭਲਵਾਨ ਜੀ ਤੋਂ। ਤੇ ਅੱਜ ਬਾਈ ਨੂੰ ਮੈਂ ਰੂਬਰੂ ਕਰਾਉਣਾ ਚਾਹੁੰਦਾ, ਕਿਉਂਕਿ ਪੁਰਾਣੇ ਤਾਂ ਜਾਣਦੇ ਆ, ਸਾਡੀ ਨਵੀਂ ਪਨੀਰੀ ਨੂੰ ਵੀ ਪਤਾ ਲੱਗਣਾ ਚਾਹੀਦਾ, ਨਵੇਂ ਮੁੰਡਿਆਂ ਨੂੰ ਵੀ ਸਾਡੇ ਸ਼ਹਿਰ ਦੀ ਸ਼ਾਨ ਹੈ ਭੋਲਾ ਭਲਵਾਨ। ਤੇ ਆਓ ਜੀ ਬਾਈ ਜੀ, ਸਾਰੇ ਮਿਲਦੇ ਆ ਭੋਲਾ ਭਲਵਾਨ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ? ਹੋਰ ਬਸ ਵਧੀਆ। ਇੱਕ ਮੈਂ ਹੋਰ ਬਾਈ ਦੀ ਹਾਸੇ ਵਾਲੀ ਗੱਲ ਦੱਸਦਾ, ਬਾਈ ਐਡਾ ਘੈਂਟ ਕਲਾਕਾਰ ਆ ਬਾਈ, ਆਹ ਦੇਖੋ ਬਰਬਰੀ ਦੇ ਬਾਕਸਾਂ ਨੂੰ ਵੀ ਆਪਣਾ ਇਨਸਟਰੂਮੈਂਟ ਬਣਾ ਲੈਂਦਾ ਹੈ। ਤੇ ਬਾਈ ਤੋਂ ਸੁਣਦੇ ਆ ਹੁਣ ਥੋੜਾ ਜਿਹਾ।
ਸਭ ਨੂੰ ਪਿਆਰ ਕਰਦੇ ਹੋਏ ਤੇ ਮੈਂ ਤੁਹਾਨੂੰ ਕੋਈ ਚਾਰ ਲਾਈਨਾਂ ਫਿਰ ਸੁਣਾ ਦੇਣਾ।
ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ।
ਪੇਸ਼ ਹੈ ਜੀ। ਪਿਆ ਆਨ ਬਸੋ ਮੋਰੇ ਨੈਣਨ ਮੇਂ, ਜੋ ਪਲਕ ਢਾਂਪ ਤੋਹਿ ਲੂੰ, ना मैं देखूं किसी और को, ना तोहे देखण दूं।
ਨਾ। ਵਾਹ।
जब से राधा श्याम के अरे नैन हुए हैं चार, अरे श्याम बने हैं राधिका और राधा हो गई श्याम। ਸਾਡੇ ਦਿਲ ਵਿੱਚ ਵਸ ਜਾ ਤੂੰ, ਦਿਲ ਚ ਵਸਾ ਲੈ ਸਾਨੂੰ, ਆ ਸਾਡਾ ਬਣ ਜਾ ਤੂੰ, ਕਿਤੇ ਆਪਣਾ ਬਣਾ ਲੈ ਸਾਨੂੰ। ਸਾਡੇ ਦਿਲ ਵਿੱਚ ਵਸ ਜਾ ਤੂੰ, ਦਿਲ ਚ ਵਸਾ ਲੈ ਸਾਨੂੰ। ਇਹ ਦੂਰੀ ਕਿਸ ਗੱਲ ਦੀ, ਮਜਬੂਰੀ ਕਿਸ ਗੱਲ ਦੀ, ਜੇ ਤੂੰ ਚਾਕ ਨੀ ਮੱਝੀਆਂ ਦਾ, ਫਿਰ ਚੂਰੀ ਕਿਸ ਗੱਲ ਦੀ, ਮਜਬੂਰੀ ਕਿਸ ਗੱਲ ਦੀ। ਤੈਨੂੰ ਰਾਂਝਾ ਮੰਨਿਆ ਏ, ਤੈਨੂੰ ਰਾਂਝਾ ਮੰਨਿਆ ਏ, ਤੂੰ ਹੀਰ ਬਣਾ ਲੈ ਸਾਨੂੰ, ਆ ਸਾਨੂੰ, ਸਾਡੇ ਦਿਲ ਵਿੱਚ ਵਸ ਜਾ ਤੂੰ, ਦਿਲ ਚ ਵਸਾ ਲੈ ਸਾਨੂੰ।
ਤੁਹਾਨੂੰ ਵਾਹ ਜੀ ਵਾਹ, ਬਹੁਤ ਵਧੀਆ ਲੱਗਿਆ ਜੀ ਬਾਈ ਜੀ। ਅਹ ਬਾਈ ਜੀ ਤੁਸੀਂ ਬਲੀਵ ਨਹੀਂ ਕਰਨਾ, ਸਾਡੇ ਮਹਿਫਲਾਂ ਦੀ ਸ਼ਾਨ, ਸਾਡੀਆਂ ਕਈ ਵਾਰ ਮਹਿਫਲਾਂ ਅਧੂਰੀਆਂ ਰਹਿੰਦੀਆਂ ਜੇ ਬਾਈ ਜੀ ਨਾ ਆਣ। ਤੇ ਬਾਈ ਜੀ ਇਹ ਤੁਹਾਨੂੰ ਹੋਰ ਦੱਸਾਂ, ਸਾਡੇ ਕੋਟਕਪੂਰੇ ਦੇ ਵਿੱਚ ਮਾਨ ਸਾਹਿਬ ਆਉਂਦੇ ਰਹੇ ਨੇ, ਸਾਡੇ ਇੱਥੇ ਸਵਾਮੀ ਜੀ ਹੈ, ਉਹਨਾਂ ਦੇ ਕਾਫੀ ਵੱਡੇ ਭਗਤ ਰਹੇ ਨੇ, ਠੀਕ ਹੈ, ਤੇ ਉਹਨਾਂ ਨਾਲ ਵੀ ਇਹਨਾਂ ਨੇ ਭਜਨ ਲਿਖਿਆ ਤੇ ਉਹ ਵੀ ਤੁਹਾਡੇ ਸਾਨੂੰ ਦੋ ਕੁ ਲਾਈਨਾਂ ਪਲੀਜ਼, ਹਨਾ।
ਮੈਂ ਆਪਣੇ ਗੁਰੂ ਦੀ ਯਾਦ 'ਚ ਮੈਂ ਲਿਖਦਾ ਰਹਿੰਦਾ, ਤਾਂ ਕਿਉਂਕਿ ਚੋਲਾ ਛੱਡ ਗਏ ਤਾਂ ਮੈਂ ਉਹਨਾਂ ਦੀ ਯਾਦ 'ਚ ਲਿਖਿਆ, ਉਹ ਮੈਂ ਤੁਹਾਨੂੰ ਇੱਕ ਪੈਰਾ ਜ਼ਰੂਰ ਸੁਣਾਉਂਦਾ ਜੀ ਉਸ ਉਹਨਾਂ ਦੇ ਸਵਾਮੀ ਜੀਆਂ ਬਾਰੇ, ਕਿਉਂਕਿ ਮੇਰੇ ਅੱਜ ਜੇ ਸਾਹਾਂ ਦੀ ਮੇਰੀ ਗੱਡੀ ਚੱਲ ਰਹੀ ਹੈ ਨਾ, ਇਹ ਉਹਨਾਂ ਦੀ ਕਿਰਪਾ ਦੀ ਬਦੌਲਤ ਹੈ।
ਹਾਂਜੀ ਜੀ ਜੀ ਜੀ, ਸਵਾਮੀ ਜੀ ਬਾਰੇ ਨਾ। ਹਾਂ ਹਾਂ ਆਇਆ सांसों की माला पे सिमरूं मैं तेरा नाम, क्या बात,
ਹਾਂ, ਬਸ ਉਹਨਾਂ ਦੀ ਇਹ ਹਰ ਸਵਾਸ ਉਹਨਾਂ ਦੀ ਕਿਰਪਾ ਨਾਲ ਆ ਰਿਹਾ।
क्या बात।
ਤਾਂ ਮੈਂ ਇੱਕ ਪੈਰਾ ਉਹਨਾਂ ਵਾਸਤੇ ਜ਼ਰੂਰ ਸੁਣਾ।
ਜੀ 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 ਜੀ
ਸੁਆਮੀ ਜੀ ਰਾਮ ਰਾਮ, ਸੁਆਮੀ ਜੀ ਰਾਮ ਰਾਮ, ਜਪਾਂ ਮੈਂ ਤੁਹਾਡਾ ਨਾਮ, ਦਿੱਤਾ ਹੋਇਆ ਤੁਹਾਡਾ ਨਾਮ। ਸੁਆਮੀ ਜੀ ਰਾਮ ਰਾਮ, ਸੁਆਮੀ ਜੀ ਰਾਮ ਰਾਮ। ਹਰ ਮੁਸ਼ਕਲ ਦੀ ਕੁੰਜੀ ਤੁਹਾਡੇ ਹੱਥ ਗੁਰੂ ਜੀ ਆਈ, ਹਰ ਮੁਸ਼ਕਲ ਦੀ ਕੁੰਜੀ ਤੁਹਾਡੇ ਹੱਥ ਗੁਰੂ ਜੀ ਆਈ। ਜੰਮਣਾ ਮਰਨਾ ਖਤਮ ਕਰਾ ਦੋ, ਅਰਜੀ ਮੈਂ ਇਹ ਲਾਈ, ਉਹ ਅਰਜੀ ਮੈਂ ਇਹ ਲਾਈ। ਕੱਟੋ ਚਰਾਸੀ ਮੇਰੀ ਹੁਣ ਤਾਂ, ਕੱਟੋ ਚਰਾਸੀ ਮੇਰੀ ਹੁਣ ਤਾਂ, ਹੋ ਜਾਵੇ ਕਲਿਆਣ। ਸੁਆਮੀ ਜੀ ਰਾਮ ਰਾਮ, ਸੁਆਮੀ ਜੀ ਰਾਮ ਰਾਮ। ਬੋਲ ਗੁਰੂਦੇਵ ਸਵਾਮੀ ਜੀ ਮਹਾਰਾਜ ਜੀ।
ਵਾਹ ਜੀ, ਜੈ। ਅਹ ਤੁਸੀਂ ਸੁਣਿਆ ਇਹਨਾਂ ਤੋਂ ਦੋ ਲਾਈਨਾਂ ਹੀ ਅੱਜ ਸੁਣ ਰਿਹਾ ਸੀ, ਤੇ ਕਿਉਂਕਿ ਬਾਈ ਜੀ ਕੋਲ ਟਾਈਮ ਘੱਟ ਹੈ, ਇਹਨਾਂ ਨੇ ਕਿਤੇ ਜਾਣਾ ਸੀ ਪਾਰਟੀ ਤੇ। ਤੇ ਬਾਈ ਜੀ, ਇੱਕ ਤੁਹਾਨੂੰ ਹੋਰ ਤੁਹਾਨੂੰ ਮੈਂ ਵਧੀਆ ਗੱਲ ਦੱਸਾਂ, ਮਾਨ ਸਾਹਿਬ ਦੀ ਆਵਾਜ਼ ਤੇ ਇਹਨਾਂ ਦੀ ਆਵਾਜ਼ ਬੜੀ ਰਿਜ਼ੈਂਬਲ ਕਰਦੀ ਹੈ। ਪਲੀਜ਼ ਸਾਨੂੰ ਮਾਨ ਸਾਹਿਬ ਦਾ ਵੀ ਕੋਈ ਘੈਂਟ ਜਿਹੇ ਗਾਣੇ ਸੁਣਾਓ।
ਜੀ ਜੋਗੀਆ
ਹਾਂ ਹਾਂ, ਜੋਗੀਆ ਬਹੁਤ ਹਿੱਟ ਗੀਤ ਰਿਹਾ।
ਬਹੁਤ ਹਿੱਟ ਗੀਤ ਹੈ ਜੀ, ਬਹੁਤ।
ਹੂੰ
ਉਹਦੇ ਮੈਂ ਤੁਹਾਨੂੰ ਦੋ ਤਿੰਨ ਟੱਪੇ ਜ਼ਰੂਰ ਸੁਣਾ ਕੇ ਜਾਊਂਗਾ ਜੀ। ਹਾਂਜੀ।
ਜੀ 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 ਜੀ।
ਚੱਲ ਵਣਜਾਰਿਆ ਜੋਗੀਆ ਇਸ ਪਤਨ ਤੋਂ ਪਾਰ, ਚੱਲ ਵਣਜਾਰਿਆ ਜੋਗੀਆ ਇਸ ਪਤਨ ਤੋਂ ਪਾਰ। ਉਸ ਪਤਨ ਕੀ ਬੈਠਣਾ ਜਿਸ ਪਤਨ ਨਾ ਯਾਰ ਨੀ ਸਖੀਓ, ਜਿਸ ਪਤਨ ਨਾ ਯਾਰ। ਚੱਲ ਵਣਜਾਰਿਆ ਜੋਗੀਆ। ਸੁਣਦੀ ਸੁਣਦੀ ਮੈਂ ਮਰੀ, ਸੁਣਦੀ ਸੁਣਦੀ ਮੈਂ ਮਰੀ, ਮਰੀਆਂ ਲੱਖ ਕਰੋੜ। ਜਿਸ ਨੂੰ ਸੁਣਨਾ ਆ ਗਿਆ ਉਹਨੂੰ ਬੋਲਣ ਦੀ ਕੀ ਲੋੜ ਨੀ ਸਖੀਓ, ਬੋਲਣ ਦੀ ਕੀ ਲੋੜ। ਚੱਲ ਵਣਜਾਰਿਆ ਜੋਗੀਆ।
ਅਹ ਮੇਰਾ ਖਿਆਲ ਬਹੁਤ ਵਧੀਆ ਲੱਗਿਆ ਹੋਊਗਾ ਤੁਹਾਨੂੰ, ਤੇ ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਵੀ ਜਰੂਰ ਕਰਿਓ, ਸ਼ੇਅਰ ਵੀ ਕਰਿਓ। ਇੱਕ ਗੀਤ ਹੋਰ ਛੋਟਾ ਜਿਹਾ ਕੋਈ।
ਪੀੜ ਤੇਰੇ ਜਾਣ ਦੀ ਕਿੱਦਾਂ ਜ਼ਰਾਂਗਾ ਮੈਂ, ਤੇਰੇ ਬਗੈਰ ਜ਼ਿੰਦਗੀ ਨੂੰ ਕੀ ਕਰਾਂਗਾ ਮੈਂ, ਪੀੜ ਤੇਰੇ ਜਾਣ ਦੀ।
ਕੀ ਕਰਾਂਗਾ ਪਿਆਰ ਦੀ ਲੁੱਟੀ ਬਹਾਰ ਨੂੰ, ਸਜੀਆਂ ਸਜਾਈਆਂ ਮਹਿਫਲਾਂ ਗੁੰਦੇ ਸ਼ਿੰਗਾਰ ਨੂੰ। ਹੱਥੀਂ ਮਰੀ ਮੁਸਕਾਨ ਦਾ ਮਾਤਮ ਕਰਾਂਗਾ ਮੈਂ, ਤੇਰੇ ਬਗੈਰ ਜ਼ਿੰਦਗੀ ਨੂੰ ਕੀ ਕਰਾਂਗਾ ਮੈਂ, ਪੀੜ ਤੇਰੇ ਜਾਣ ਦੀ।
Thank you so much ਜੀ। ਮੇਰਾ ਖਿਆਲ ਆਸ਼ਾ ਕਰਦੇ ਹਾਂ ਜੀ ਇਹ ਤੁਹਾਨੂੰ ਬਹੁਤ ਘੈਂਟ ਆਵਾਜ਼ ਤੇ ਜਿਹੜਾ ਇਨਸਟਰੂਮੈਂਟ ਵਜਾਉਣ ਦਾ ਤਰੀਕਾ ਹੈ ਤੇ ਮਤਲਬ ਡਿਫਰੈਂਟ ਹੈ ਯਾਰ। ਤੇ ਅਸੀਂ ਇਹ ਵੀਡੀਓ ਸਾਢੇ ਅੱਠ ਨੌ ਮਤਲਬ ਦੁਕਾਨ ਦੇ ਟਾਈਮ ਤੋਂ ਬਾਅਦ ਬਣਾਉਂਦੇ ਆ ਜੀ, ਤੇ ਬਹੁਤ ਟਾਈਮ ਕੱਢ ਕੇ ਮਤਲਬ ਮਿਹਨਤ ਕਰਦੇ ਆ। ਤੇ ਸਾਡੇ ਭਲਵਾਨ ਜੀ ਨੂੰ ਪਿਆਰ ਕਰਿਓ, ਇਹਨਾਂ ਦੀਆਂ ਬੜੀ ਜਲਦੀ ਅਸੀਂ ਕੈਸਟ, ਬਾਬਾ ਜੀ ਮਿਹਰ ਕਰਨ, ਕੈਸਟ ਭਗਤਾਂ ਦੀ ਰਿਲੀਜ਼ ਕਰ ਰਹੇ ਹਾਂ। ਤੇ thank you so ਮੱਚ, ਤੇ ਜੇ ਚੰਗੀ ਲੱਗੀ ਤੇ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ ਭੋਲਾ ਜੀ।
Okay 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 thank you, thank you, thank you, thank you ਸਾਰਿਆਂ ਦਾ thank you.
Thank you ਜੀ। okay ਜੀ, thank you.